ਯਾਤਰੀਆਂ ਨਾਲ ਭਰੇ ਜਹਾਜ਼ ਦੀ ਇੱਕ ਹੈਲੀਕਾਪਟਰ ਦੇ ਨਾਲ ਹੋਈ ਭਿਆਨਕ ਟੱਕਰ, ਪੈ ਗਿਆ ਚੀਕ ਚਿਹਾੜਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਅਮਰੀਕਾ ਦੀ। ਅਮਰੀਕਾ ਦੇ ਵਿੱਚ ਵਾਸ਼ਿੰਗਟਨ ਦੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਪੋਟੋਮੈਕ ਨਦੀ ਦੇ ਉੱਤੇ ਇੱਕ ਯਾਤਰੀ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋ ਗਈ। ਇਸ ਦੌਰਾਨ ਸਤਾਹਠ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਵੱਡੀ ਘਟਨਾ ਦੇ ਕਰਕੇ ਪੂਰਾ ਅਮਰੀਕਾ ਹਿੱਲ ਚੁੱਕਿਆ। ਤਾਂ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਹੁਣ ਜਿਹੜੇ ਕਿ ਉੱਥੋਂ ਦੇ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇੱਕ ਪਾਸੇ ਜਿਹੜਾ ਕਿ ਯਾਤਰੀਆਂ ਦੇ ਨਾਲ ਭਰਿਆ ਹੋਇਆ ਜਿਹੜਾ ਜਹਾਜ਼ ਸੀ ਤੇ ਦੂਸਰੇ ਪਾਸੇ ਹੈਲੀਕਾਪਟਰ ਸੀ, ਜਿਹਦੇ ਵਿੱਚ ਤਿੰਨ ਫੌਜੀ ਜਿਹੜੇ ਕਿ ਸਵਾਰ ਸੀ, ਕਿਉਂਕਿ ਇਹ ਫੌਜੀਆਂ ਦਾ ਜਿਹੜਾ ਕਿ ਸਿਖਲਾਈ ਵਾਲਾ ਹੈਲੀਕਾਪਟਰ ਸੀ ਤਾਂ ਉਹ ਜਾ ਰਹੇ ਸੀ, ਜਿਸ ਦੌਰਾਨ ਇਹਨਾਂ ਦੀ ਆਪਸੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਵਿੱਚ ਸਤਾਹਠ ਯਾਤਰੀਆਂ ਦੀ ਜਿਹੜੀ ਕਿ ਮੌਤ ਹੋ ਗਈ ਆ। ਬਾਕੀ ਜਿਹੜਾ ਕਿ ਅੱਗੇ ਜਿਹੜਾ ਇਸ ਦਾ ਮਲਬਾ ਜਿਹੜਾ ਉਹ ਇਕੱਠਾ ਕੀਤਾ ਜਾ ਰਿਹਾ। ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਦੱਸ ਦੇ ਕਿ ਆਖਿਰ ਇਹ ਟੱਕਰ ਕਿਵੇਂ ਹੋਈ, ਕਿਸ ਤਰੀਕੇ ਦੇ ਨਾਲ ਜਿਹੜੀ ਕਿ ਇਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਿਹੜੇ ਕਿ ਰਾਹਤ ਕਾਰਜ ਦੀਆਂ ਟੀਮਾਂ ਨੇ ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਸਕਰੀਨ ਦੇ ਉੱਤੇ ਨਾਲ ਨਾਲ ਦਿਖਾਵਾਂਗੇ ਕਿ ਕਿਵੇਂ ਦਾ ਜਿਹੜਾ ਕਿ ਇਹ ਹਾਦਸਾ ਹੋਇਆ ਹੈ ਤੇ ਜਿਹੜਾ ਟਰੰਪ ਆ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਜਿਹੜਾ ਕਿ ਕੀਤਾ ਜਾ ਰਿਹਾ ਹੈ। ਤਾਂ ਦੇਖੋ ਇਹ ਖਾਸ ਰਿਪੋਰਟ।
ਵਾਸ਼ਿੰਗਟਨ ਡੀਸੀ ਦੇ ਨੇੜੇ ਇੱਕ ਅਮਰੀਕਨ ਏਅਰਲਾਈਨਜ਼ ਯਾਤਰੀ ਜਹਾਜ਼ ਅਤੇ ਇੱਕ ਅਮਰੀਕੀ ਫੌਜ ਦੇ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਇੱਕ ਦੁਖਦਾਈ ਘਟਨਾ ਦੇ ਵਿੱਚ ਹਵਾ ਦੇ ਵਿੱਚ ਟੱਕਰ ਹੋ ਗਈ, ਜਿਸ ਕਾਰਨ ਦੋਵੇਂ ਜਹਾਜ਼ਾਂ ਦੇ ਵਿੱਚ ਸਵਾਰ ਸਾਰੇ ਸਤਾਹਠ ਵਿਅਕਤੀਆਂ ਦੀ ਮੌਤ ਹੋ ਗਈ ਹੈ। ਤਾਜ਼ਾ ਰਿਪੋਰਟਾਂ ਦੇ ਅਨੁਸਾਰ ਅਧਿਕਾਰੀਆਂ ਨੇ ਪੋਟੋਮੈਕ ਨਦੀ ਤੋਂ ਘੱਟੋ-ਘੱਟ ਅਠਾਈ ਲਾਸ਼ਾਂ ਬਰਾਮਦ ਕੀਤੀਆਂ, ਜਿੱਥੋਂ ਹਾਦਸੇ ਦਾ ਮਲਬਾ ਮਿਲਿਆ ਸੀ। ਇਹ ਘਟਨਾ ਹਾਲ ਹੀ ਦੇ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਘਾਤਕ ਘਟਨਾਵਾਂ ਦੇ ਵਿੱਚੋਂ ਇੱਕ ਉਦੋਂ ਵਾਪਰੀ ਜਦੋਂ ਵਪਾਰਕ ਜੈਟ, ਜੋ ਕਿ ਵਿਚਿਟਾ ਕੰਸਾਸ ਤੋਂ ਰਵਾਨਾ ਹੋਇਆ ਸੀ, ਰੋਨਾਲਡ ਰੀਗਨ ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਆ ਰਿਹਾ ਸੀ। ਇਹ ਆਪਣੇ ਲੈਂਡਿੰਗ ਪਹੁੰਚ ਦੌਰਾਨ ਫੌਜ ਦੇ ਹੈਲੀਕਾਪਟਰ ਨਾਲ ਟਕਰਾ ਗਿਆ। ਹੈਲੀਕਾਪਟਰ, ਜੋ ਕਿ ਇੱਕ ਫੌਜੀ ਸਿਖਲਾਈ ਅਭਿਆਸ ਦੇ ਵਿੱਚ ਸ਼ਾਮਲ ਸੀ, ਦੇ ਵਿੱਚ ਤਿੰਨ ਕਰਮਚਾਰੀ ਸਵਾਰ ਸਨ। ਵਾਸ਼ਿੰਗਟਨ ਦੇ ਫਾਇਰ ਚੀਫ ਜੌਨ ਡੋਨੇਲੀ ਨੇ ਇੱਕ ਪ੍ਰੈਸ ਬਰੀਫਿੰਗ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਬਚਾਅ ਕਾਰਜ ਹੁਣ ਰਿਕਵਰੀ ਕਾਰਜ ਦੇ ਵਿੱਚ ਤਬਦੀਲ ਹੋ ਗਿਆ। ਇਸ ਸਮੇਂ ਸਾਨੂੰ ਵਿਸ਼ਵਾਸ ਨਹੀਂ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਬਚਿਆ ਹੋਣਾ। ਉਹਨਾਂ ਨੇ ਕਿਹਾ ਕਿ ਯਾਤਰੀ ਜਹਾਜ਼ ਦਾ ਮਲਬਾ ਖੋਖਲੇ ਪਾਣੀ ਦੇ ਵਿੱਚ ਉਲਟਾ ਪਿਆ ਸੀ, ਤਿੰਨ ਹਿੱਸਿਆਂ ਦੇ ਵਿੱਚ ਟੁੱਟਿਆ ਹੋਇਆ ਸੀ, ਜਦੋਂ ਕਿ ਹੈਲੀਕਾਪਟਰ ਦਾ ਮਲਬਾ ਵੀ ਨੇੜੇ ਹੀ ਮਿਲਿਆ। ਯਾਤਰੀਆਂ ਦੀਆਂ ਲਾਸ਼ਾਂ ਦੀ ਖੋਜ ਲਈ ਕਾਰਜ ਜਾਰੀ ਹੈ, ਕਿਉਂਕਿ ਅਧਿਕਾਰੀ ਹੋਰ ਪੀੜਤਾਂ ਤੇ ਮਲਬੇ ਦੀ ਭਾਲ ਕਰ ਰਹੇ ਨੇ। ਹਾਲਾਂਕਿ ਟੱਕਰ ਦਾ ਕਾਰਨ ਹਲੇ ਵੀ ਸਪਸ਼ਟ ਨਹੀਂ ਹੋਇਆ ਤੇ ਜਾਂਚ ਜਾਰੀ ਹੈ। ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ ਘਟਨਾ ਸਥਾਨ ਤੇ ਨੇ, ਉਹਨਾਂ ਘਟਨਾਵਾਂ ਨੂੰ ਇਕੱਠਾ ਕਰਨ ਲਈ ਮਿਹਨਤ ਨਾਲ ਕੰਮ ਕਰ ਰਹੇ ਨੇ ਜਿਨ੍ਹਾਂ ਨੇ ਤਬਾਹੀ ਦਾ ਕਾਰਨ ਬਣਾਇਆ।
ਐਫ ਏ ਏ ਦੇ ਅਨੁਸਾਰ ਟੱਕਰ ਰਾਤ ਨੌਂ ਵਜੇ I S T ਤੋਂ ਬਾਅਦ ਹੋਈ ਹੈ, ਜਦੋਂ ਕਿ ਅਮਰੀਕਨ ਏਅਰਲਾਈਨਜ਼ ਦੀ ਉਡਾਣ ਵਾਈਟ ਹਾਊਸ ਅਤੇ ਯੂ ਐਸ ਕੈਪੀਟਲ ਦੋਵਾਂ ਤੋਂ ਲਗਭਗ ਤਿੰਨ ਮੀਲ ਦੂਰ ਹਵਾਈ ਅੱਡੇ ਦੇ ਰਨਵੇ ਦੇ ਨੇੜੇ ਸੀ। ਇਹ ਉਡਾਨ ਵਿਚੀਟਾ, ਕੰਸਾਸ ਤੋਂ ਆ ਰਹੀ ਸੀ ਅਤੇ ਇਸ ਦੇ ਵਿੱਚ ਫਿਗਰ ਸਕੇਟਰਾਂ, ਉਹਨਾਂ ਦੇ ਕੋਚ ਅਤੇ ਪਰਿਵਾਰਕ ਮੈਂਬਰਾਂ ਦਾ ਇੱਕ ਸਮੂਹ ਸਵਾਰ ਸੀ। ਉਹ U S A figure skating championship ਤੋਂ ਬਾਅਦ ਇੱਕ ਵਿਕਾਸ ਕੈਂਪ ਤੋਂ ਵਾਪਿਸ ਆ ਰਹੇ ਸਨ। ਇਸ ਦੇ ਵਿੱਚ ਸ਼ਿਸ਼ਕੋਵਾ ਅਤੇ ਨੋਵੋਵ ਜੋੜਾ, ਜਿਸ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਜੋੜਿਆਂ ਦੀ ਸਕੇਟਿੰਗ ਦੇ ਵਿੱਚ ਵਿਸ਼ਵ ਚੈਂਪੀਅਨਸ਼ਿਪ ਜਿੱਤੀ ਸੀ, ਉੱਨੀ ਸੌ ਅਠਾਨਵੇਂ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਅਤੇ ਨੌਜਵਾਨ ਫਿਗਰ ਸਕੇਟਰਾਂ ਨੂੰ ਕੋਚਿੰਗ ਦੇ ਲਈ ਜਾਣਿਆ ਜਾਂਦਾ ਸੀ। ਉਹ ਇੱਕ ਮੁਕਾਬਲੇ ਤੋਂ ਵਾਪਿਸ ਆ ਰਹੇ ਸਨ ਅਤੇ ਕਥਿਤ ਤੌਰ ਤੇ ਸਕੇਟਰਾਂ ਦੇ ਇੱਕ ਸਮੂਹ ਦੇ ਨਾਲ ਸਨ। ਕ੍ਰੈਮਲਿਨ ਨੇ ਰੂਸੀ ਨਾਗਰਿਕਾਂ ਦੇ ਪਰਿਵਾਰਾਂ ਪ੍ਰਤੀ ਵੀ ਆਪਣੀ ਸੰਵੇਦਨਾ ਪ੍ਰਗਟ ਕੀਤੀ ਹੈ, ਪੁਸ਼ਟੀ ਕੀਤੀ ਹੈ ਕਿ ਸ਼ਿਸ਼ਕੋਵਾ ਅਤੇ ਨੋਵੋਵ ਅਸਲ ਦੇ ਵਿੱਚ ਯਾਤਰੀਆਂ ਦੇ ਵਿੱਚ ਸ਼ਾਮਲ ਸਨ। ਕ੍ਰੈਮਲਿਨ ਦੇ ਬੁਲਾਰੇ ਦਮਿਤਰੀ ਪੁਸ਼ਕੇਵ ਨੇ ਆਪਣਾ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ ਹੋਰ ਸਾਥੀ ਨਾਗਰਿਕ ਵੀ ਸਵਾਰ ਸਨ। ਇਹ ਵਾਸ਼ਿੰਗਟਨ ਤੋਂ ਦੁਖਦਾਈ ਖਬਰ ਹੈ। ਅਸੀਂ ਸੋਗ ਮਨਾਉਂਦੇ ਹਾਂ ਤੇ ਪਰਿਵਾਰਾਂ ਤੇ ਦੋਸਤਾਂ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕਰਦੇ ਹਾਂ। Bureau report, Akhandlok.